ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਫਰੀਦਕੋਟ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਸਿਹਤ ਬੀਮਾ ਯੋਜਨਾ, ਜੋ ਦਸ ਲੱਖ ਤੱਕ ਦਾ ਮੁਫਤ ਇਲਾਜ ਕੀਤਾ ਜਾ ਰਿਹਾ ਹੈ, ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਯੋਜਨਾ ਦਾ ਲਾਭ ਵੱਧ ਤੋਂ ਵੱਧ ਲੈਣ ਅਤੇ ਸਿਆਸੀ ਪਾਰਟੀਆਂ ਦੀਆਂ ਗੱਲਾਂ ਵਿੱਚ ਨਾ ਆਉਣ। ਆਓ ਸੁਣਦੇ ਹਾਂ ਗੁਰਵਿੰਦਰ ਔਲਖ ਦੀ ਵਿਸ਼ੇਸ਼ ਰਿਪੋਰਟ। ਯੋਜਨਾ ਚੱਲ ਰਹੀ ਹੈ।
ਹਾਂਜੀ ਹਾਂਜੀ।
ਤੇ ਸਮੂਥਲੀ ਲੋਕਾਂ ਨੂੰ ਕਿੰਨਾ ਕੁ ਉਹਦਾ ਅ, ਫਾਇਦਾ ਮਿਲ ਰਿਹਾ?
ਦੇਖੋ, ਦਸ ਲੱਖ ਦੀ ਜਿਹੜੀ ਸਿਹਤ ਬੀਮਾ ਯੋਜਨਾ ਹੈ, ਉਹਦੇ ਵਿੱਚ ਹਰ ਇੱਕ ਬਿਮਾਰੀ ਨੇ ਕਵਰ ਹੋਣਾ। ਕਈ ਵਾਰੀ ਨਾ ਲੋਕਾਂ ਨੂੰ ਇਹ ਅ, ਜਿਹੜਾ ਉਹ ਪ- ਅ, ਭੰਬਲ ਭੂਸੇ ਵੀ ਪਾਏ ਜਾ ਰਹੇ ਆ, ਪਰ ਜਿਹੜੀ ਵੀ ਬਿਮਾਰੀ ਕਿਸੇ ਬੰਦੇ ਨੂੰ ਲੱਗਦੀ ਆ, ਮੰਨ ਲਓ- ਲਓ ਵੀ ਕਿਸੇ ਦੇ ਲੱਤ ਤੇ ਸੱਟ ਵੱਜ ਗਈ ਤਾਂ ਉਹਦੀ ਲੱਤ ਦਾ ਪੂਰਾ ਇਲਾਜ ਹੋਊਗਾ, ਉਹਦੇ ਵਾਸਤੇ ਉਹਨਾਂ ਨੇ ਰੱਖਿਆ ਵਾ, ਬਿਮਾਰੀ ਐਡ ਕੀਤੀ ਵੀ ਆ। ਕਿਸੇ ਦੇ ਅੱਖਾਂ 'ਚ ਲੈਂਜ ਪੈਣੇ ਆ, ਉਹਦੀਆਂ ਲੈਂਜ ਪੈਣਗੇ ਅੱਖਾਂ ਦੇ ਵਿੱਚ। ਜੇ ਕਿਸੇ ਦੇ ਮੰਨ ਲਓ ਵੀ ਗੋਡੇ ਬਦਲਨੇ ਆ, ਚੂਲੇ ਬਦਲਨੇ ਆ, ਉਹ ਵੀ ਉਹਦੇ ਵਿੱਚ ਸਾਰਾ ਕਵਰ ਕੀਤਾ। ਹੋਰ ਵੀ ਵੱਡੀਆਂ ਬਿਮਾਰੀਆਂ ਵੀ, ਚਾਹੇ ਕਿਸੇ ਦੇ ਸਟੰਟ ਵੀ ਪੈਣਾ, ਉਹ ਸਾਰੀਆਂ ਦੀਆਂ ਸਾਰੀਆਂ ਬਿਮਾਰੀਆਂ ਇਹ 'ਚ ਕਵਰ ਕੀਤੀਆਂ ਔਰ ਬੜੇ ਉਤਸ਼ਾਹ ਦੇ ਨਾਲ ਲੋਕ ਕਾਰਡ ਬਣਾ ਰਹੇ ਆ ਬਹੁਤੀ, ਕਿਉਂਕਿ ਤਿੰਨ ਕਰੋੜ ਬੰਦੇ ਦੇ ਕਾਰਡ ਬਣਨੇ ਆ। ਇਸ ਵਾਸਤੇ ਅਸੀਂ ਇਹਨੂੰ ਵਾਰੀ-ਵਾਰੀ ਜਿਹੜਾ ਹੈਗਾ ਹਰ ਇੱਕ ਪਿੰਡ ਦੇ ਵਿੱਚ ਜਾ ਜਾ ਕੇ ਸਾਡੇ ਬੰਦੇ ਲੋਕਾਂ ਨੂੰ ਪਹਿਲਾਂ ਤਾਂ
ਇਹ ਸਰ ਕਿਸੇ ਵੀ ਹਸਪਤਾਲ ਚ ਇਲਾਜ ਕਰਵਾਇਆ ਜਾ ਸਕਦਾ?
ਨਹੀਂ, ਕਿਸੇ 'ਚ ਨਹੀਂ, ਇਹ 'ਚ ਪੈਨਲ ਹੋਣਗੇ। ਜਿਹੜੇ ਹਸਪਤਾਲ ਇਹਦੇ 'ਚ ਆਪ ਕਹਿਣਗੇ ਵੀ ਹਾਂ ਜੀ ਅਸੀਂ ਵਲੰਟਰਲੀ, ਕਿਉਂਕਿ ਸਰਕਾਰ ਦੇ ਜਿਹੜੇ ਰੇਟ ਆ, ਜਿਵੇਂ ਤੁਹਾਨੂੰ ਦੱਸਿਆ ਵੀ ਜੇ ਲੈਂਜ ਦਾ ਜਾਂ ਸਟੰਟ ਦਾ ਲੈਨ ਰੇਟ ਆ, ਉਹ ਸਰਕਾਰ ਦੇ ਅਨੁਸਾਰ ਹੋਊਗਾ, ਕਿਉਂਕਿ ਸਰਕਾਰ ਨੂੰ ਪਤਾ ਵੀ ਸਟੰਟ ਕਿੰਨੇ ਦਾ ਆਉਂਦਾ, ਆਮ ਬੰਦੇ ਨੂੰ ਨਹੀਂ ਪਤਾ। ਸਰਕਾਰ ਨੂੰ ਪਤਾ ਵੀ ਲੈਂਜ ਕਿੰਨੇ ਦਾ ਆਉਂਦਾ। ਤਾਂ ਉਹ ਜਿਹੜੇ ਹਸਪਤਾਲ ਸਾਨੂੰ ਕਹਿਣਗੇ ਵੀ ਸਾਨੂੰ ਆਪਦੇ ਪੈਨਲ ਦੇ ਵਿੱਚ ਲੈ ਲਓ, ਉਹ ਫਿਰ ਅਸੀਂ ਲਿਸਟ ਦੇਵਾਂਗੇ। ਫਰੀਦਕੋਟ ਦੇ ਸੱਤ ਅੱਠ ਜਿਹੜੇ ਪ੍ਰਾਈਵੇਟ ਹਸਪੀਟਲ ਹੈ ਉਹ ਇਹਦੇ ਵਿੱਚ ਆ, ਬਾਕੀ ਸਾਰੇ ਜਿਹੜੇ ਸਰਕਾਰੀ ਜਿਵੇਂ ਮੈਡੀਕਲ ਕਾਲਜ ਆ, ਸਿਵਲ ਹਸਪੀਟਲ ਆ। ਜੇ ਤੁਸੀਂ ਸਿਵਲ ਹਸਪੀਟਲ ਦੀ ਗੱਲ ਕਰੋ ਤਾਂ ਉੱਥੇ ਸਾਰੇ ਦੇ ਸਾਰੇ ਟੈਸਟ ਫ੍ਰੀ ਹੁੰਦੇ ਆ, ਚੂਲੇ ਗੋਡੇ ਬਦਲੇ ਜਾਂਦੇ ਆ, ਉੱਥੇ ਜਿਹੜੇ ਹੈਗੇ ਆ ਡਾਇਲਸਿਸ ਮਸ਼ੀਨਾਂ ਲੱਗੀਆਂ ਹੋਈਆਂ, ਐਮ ਸੀਟੀ ਸਕੈਨ ਮਸ਼ੀਨਾਂ ਲੱਗੀਆਂ, ਹੋਰ ਵੀ ਜਿਹੜੇ ਜਿਹੜਾ ਅ, ਇਲਾਜ ਆ ਉੱਥੇ ਹੁੰਦਾ। ਮੈਡੀਕਲ ਕਾਲਜ ਆ ਜਿਹੜਾ, ਉਹ ਅੱਜ ਦੀ ਡੇਟ 'ਚ ਸੁਪਰ ਸਪੈਸ਼ਲਿਸਟ ਹਸਪਤਾਲ ਬਣਨ ਜਾ ਰਿਹਾ। ਤਾਂ ਉਹਨਾਂ ਹਸਪਤਾਲਾਂ ਦੇ ਨਾਲ ਨਾਲ ਜਿਹੜੇ ਛੋਟੇ ਹਸਪਤਾਲ ਆ ਕੋਈ, ਉਹਨਾਂ ਨੂੰ ਵੀ ਅਸੀਂ ਪੈਨਲ ਕੀਤਾ, ਜਿਹੜੇ ਜਾਂ ਨਾਮੀ ਹਸਪਤਾਲ ਆ ਜਿਹੜੇ ਆਪ ਕਹਿੰਦੇ ਆ ਵੀ ਸਾਨੂੰ ਇਹਦੇ ਵਿੱਚ ਪੈਨਲ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਹਸਪਤਾਲਾਂ ਦੇ ਆਪਦੇ ਰੇਟ ਆ। ਕਈਆਂ ਹਸਪਤਾਲਾਂ ਦੇ ਵਿੱਚ ਤਾਂ ਇੱਕ ਇੱਕ ਦਿਨ ਦਾ ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਰੁਪਈਆ ਵੀ ਖਰਚਾ ਆਉਂਦਾ ਹੈ। ਜੇ ਉਹ ਸਾਡੇ ਮਰੀਜ਼ਾਂ ਨੂੰ ਸਾਡੇ ਰੇਟਾਂ ਤੇ ਕੋਈ ਇਲਾਜ ਕਰਨਗੇ ਤਾਂ ਅਸੀਂ ਉਹਨਾਂ ਨੂੰ ਵੀ ਵਿੱਚ ਲੈ ਕੇ
ਇੱਕ ਵਿਰੋਧੀ ਪਾਰਟੀਆਂ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਤੇ ਉਹਦੇ ਬਾਰੇ ਤੁਸੀਂ ਕੀ ਮੈਸੇਜ ਲਾਉਣੇ ਲੋਕਾਂ ਨੂੰ?
ਦੇਖੋ, ਵਿਰੋਧੀਆਂ ਨੇ ਤਾਂ ਆਪਦਾ ਕੰਮ ਕਰਨਾ।
ਪਰ ਅਸੀਂ ਇਸੇ ਵਾਸਤੇ ਜਿਹੜਾ ਅਸੀਂ ਘਰ ਘਰ ਤੱਕ ਜਾ ਕੇ ਦੱਸ ਰਹੇ ਹਾਂ, ਸਾਡੇ ਵਲੰਟੀਅਰ ਜਾ ਜਾ ਕੇ ਲੋਕਾਂ ਨੂੰ ਦੱਸ ਰਹੇ ਵੀ ਜਿਹੜੀ ਸਿਹਤ ਬੀਮਾ ਯੋਜਨਾ, ਇਹਦੇ ਵਿੱਚ ਹਰ ਇੱਕ ਬਿਮਾਰੀ, ਜਿਹੜੀ ਆਪਾਂ ਜਿਵੇਂ ਕਹਿੰਦੇ ਆ ਵੀ ਸਿਰ ਦੇ ਵਾਲਾਂ ਤੋਂ ਲਾ ਕੇ ਪੈਰਾਂ ਤੱਕ ਜਿਹੜੀ ਵੀ ਕੋਈ ਬਿਮਾਰੀ ਸਰੀਰ ਨੂੰ ਲੱਗੂਗੀ, ਉਹ ਬਿਮਾਰੀ ਇਹ 'ਚ ਕਵਰ ਕੀਤੀ ਜਾਊਗੀ। ਤਾਂ ਜਿਹੜੇ ਉਹ ਉਹ ਕੀ ਕਹਿ ਸਕਦੇ ਆ, ਕਿਉਂਕਿ ਝੂਠ ਮਾਰਨ ਵਾਲੇ ਦਾ ਤਾਂ ਪਤਾ ਨਹੀਂ, ਪਰ ਅਸੀਂ ਇੱਕ ਗੱਲ ਦੀ ਗਾਰੰਟੀ ਕਰਦੇ ਹਾਂ ਵੀ ਜੇ ਕੋਈ ਬੰਦਾ ਬਿਮਾਰ ਹੁੰਦਾ ਤਾਂ ਉਹਦਾ ਸਰਕਾਰ ਇਲਾਜ ਕਰੂਗੀ। ਦਸ ਲੱਖ ਰੁਪਏ ਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਹੋਊ।